ਹੁਣ ਅਸੀਂ ਇੱਥੇ ਬਾਹਰ ਆ ਗਏ। ਬਾਹਰ ਆ ਕੇ ਇੱਥੇ ਹੁਣ ਅਸੀਂ ਜਾ ਰਹੇ ਹਾਂ ਤੇ ਬਹੁਤ ਵਧੀਆ ਮੈਟ ਵਿਛਾਇਆ ਵਾ, ਜੋ ਕਿ ਦਰਬਾਰ ਸਾਹਿਬ ਦੇ ਹੁਣ ਦਰਸ਼ਨ ਕਰਾਂਗੇ ਕਰਤਾਰਪੁਰ ਸਾਹਿਬ ਦੇ। ਇਹ ਗੁਰਦੁਆਰਾ ਸਾਹਿਬ ਆ ਗਿਆ ਆਪਣਾ। ਸਾਰੇ ਅੰਦਰਲਾ ਦ੍ਰਿਸ਼ ਆ ਇਹ, ਤੁਸੀਂ ਦੇਖ ਸਕਦੇ ਆ ਸਾਰੇ। ਤੇ ਇੱਦਾਂ ਕਿੰਨਾ ਸਮਾਂ ਲੱਗਿਆ ਹੋਊਗਾ ਇਸ ਚੀਜ਼ ਨੂੰ ਬਣਾਉਣੇ ਨੂੰ, ਤੁਸੀਂ ਸੋਚੋ ਹੁਣ, ਜਿੱਥੇ ਬਾਬੇ ਨਾਨਕ ਨੇ 18 ਸਾਲ ਖੇਤੀ ਕੀਤੀ। ਸਾਰੇ ਲਾ ਦੇਖ ਲਓ ਤੇ ਸਾਰੇ ਲਾ ਦੇਖੋ। ਗੁਰਦੁਆਰਾ ਸਾਹਿਬ ਆ ਗਿਆ ਕਰਤਾਰਪੁਰ ਸਾਹਿਬ। ਇਹ ਗੁਰਦੁਆਰੇ ਦੀ ਬਿਲਡਿੰਗ ਆ ਇਹ। ਸਾਰਾ ਹੀ ਤੁਹਾਨੂੰ ਅੰਦਰ ਤੇ ਦਿਖਾ ਰਹੇ ਹਾਂ ਪੂਰੇ ਦਾ। ਤੇ ਦੇਗ ਸਾਹਿਬ ਕਰਾਵਾਂਗੇ ਹੁਣ ਪਹਿਲਾਂ। ਲਓ ਦੇਖ ਲਓ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੀਦਾਰੇ ਸੰਗਤੇ। ਅੱਜ ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ, ਸੰਗਤਾਂ ਆ ਰਹੀਆਂ ਨੇ ਪਾਕਿਸਤਾਨ ਦੇ ਵਿੱਚ ਕਰਤਾਰਪੁਰ ਸਾਹਿਬ ਬਾਬੇ ਨਾਨਕ ਦੀ। ਹੁਣ ਅਸੀਂ ਸਿੱਧਾ ਜਾਵਾਂਗੇ ਫੇਰ ਗੁਰਦੁਆਰਾ ਦਰਬਾਰ ਸਾਹਿਬ ਕਰਤਾਰਪੁਰ, ਸਾਹਮਣੇ ਬਿਲਡਿੰਗ ਦੇ ਉੱਪਰ, ਜੋ ਕਿ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ। ਇਹ ਹੈ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਇੱਥੇ ਖੇਤੀ ਕੀਤੀ। ਉਹ ਖੂਹ ਆ ਗਿਆ ਸਾਹਮਣੇ। ਸਾਰਾ ਅੱਜ ਤੁਹਾਨੂੰ ਦਿਖਾ ਦੇਣਾ ਅੱਜ। ਸੰਗਤਾਂ ਨੂੰ ਦਰਸ਼ਨ ਦੀਦਾਰੇ ਕਰਨਗੀਆਂ ਵੀਡੀਓ ਤੇ। ਕਰਤਾਰਪੁਰ ਸਾਹਿਬ ਸਾਹਮਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ, ਸਾਹਮਣੇ ਲਿਖਿਆ ਵਾ, ਜ਼ੂਮ ਕਰਕੇ ਤੁਸੀਂ ਦੇਖ ਸਕਦੇ ਆ। ਤੇ ਖੂਹ ਆ ਗਿਆ ਸਾਰਾ ਇੱਧਰ। ਤੇ ਇਹ ਬਿਲਡਿੰਗ ਆ ਬਹੁਤ ਪੁਰਾਣੀ। ਕਰਤਾਰਪੁਰ ਸਾਹਿਬ। ਤੇ ਇਹ ਖੂਹ ਆ ਗਿਆ। ਤੇ ਦਰਬਾਰ ਸਾਹਿਬ ਦੀ ਬਿਲਡਿੰਗ ਦੇਖ ਲਓ, ਪੁਰਾਣੀ ਆ ਇਹ ਨਾ। ਦੀਵਾਨ ਹਾਲ ਆ ਗਿਆ ਉੱਧਰ। ਇੱਧਰਲੇ ਪਾਸੇ ਤੇ ਐਂਟਰੀ ਹੈ ਜੀ। ਆਹ ਆਪਣੀ ਆ ਗਈ ਇੱਥੇ, ਉਹ ਮਜ਼ਾਰ ਆ ਗਈ ਜਿਹੜੀ ਬਾਬੇ ਨਾਨਕ ਦੀ ਬਣਾਈ ਵੀ ਸੀ, ਇਹ ਆ ਗਈ ਮੁਸਲਮਾਨਾਂ ਨੇ। ਆਹ ਦੇਖ ਲਓ।
ਆ ਗਏ ਸਭ ਤੋਂ ਪਹਿਲਾਂ ਇਸ ਪਵਿੱਤਰ ਸਥਾਨ ਤੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੇ ਗੁਰੂ 50 ਦੀ ਚਾਦਰ ਫੁੱਲਾਂ ਦਫਨ ਕੀਤਾ। ਇਸ ਜਗ੍ਹਾ ਪਰ ਦਫਨ ਕੀਤਾ ਤਾ ਚਾਦਰ ਨੂੰ ਗੁਰੂ ਨਾਨਕ ਸਾਹਿਬ ਜੀ ਨੂੰ। ਆਹ ਜਗ੍ਹਾ ਆ ਗਈ ਉਹ ਸੰਗਤ, ਇਹ ਜਗ੍ਹਾ ਆ ਗਈ ਉਹ। ਇਸ ਜਗ੍ਹਾ ਪਰ ਦਫਨ ਕੀਤੇ ਸੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ। ਤੇ ਹੁਣ ਆਪਾਂ ਅੰਦਰ ਜਾਂਦੇ ਹਾਂ। ਕਰਤਾਰਪੁਰ ਸਾਹਿਬ। ਧੰਨ ਭਾਗ ਨੇ ਸਾਡੇ ਬਾਬੇ ਨਾਨਕ ਦੇ ਜੋ ਦਰਸ਼ਨ ਦੀਦਾਰੇ। ਅੰਦਰ ਹੁਣ ਇਹ ਜਗ੍ਹਾ ਆ ਗਈ ਉਹ ਭਵਨ। ਸਭ ਤੇ ਇਹ ਹੈ ਸਥਾਨ ਉਹ ਜਿੱਥੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਇੱਦਾਂ ਦਰਸ਼ਨ ਦੀਦਾਰੇ ਸੰਗਤਾਂ ਕਰਦੀਆਂ ਤੇ ਦਰਬਾਰ ਸਾਹਿਬ ਦੇ ਇੱਧਰ ਤੇ ਵੀ ਆਉਂਦੇ ਆ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ। ਦੀਵਾਨ ਹਾਲ, ਪੌੜੀਆਂ ਉੱਪਰ ਸਾਰਾ ਤੁਹਾਨੂੰ ਦਿਖਾ ਦਾਂਗੇ ਅੰਦਰ ਤੇ ਸਾਰਾ ਹੀ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ ਦੀ। ਤੇ ਇੱਦਾਂ ਇਹ ਅੰਦਰ ਤੇ ਸਾਰੀ ਬਿਲਡਿੰਗ ਬਣੀ ਵੀ ਬਾਬੇ ਨਾਨਕ ਦਾ। ਇੱਥੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸਸਕਾਰ ਕੀਤਾ ਗਿਆ ਚੀਜ਼ ਪਰ। ਦੇਖ ਸਕਦੇ ਆ ਤੁਸੀਂ ਕਰਤਾਰਪੁਰ ਸਾਹਿਬ। ਤੁਹਾਨੂੰ ਸਾਰੀ ਤਾਂ ਤੁਸੀਂ ਦੇਖੋ ਉੱਪਰ ਜਾ ਕੇ ਅੰਦਰਲਾ ਦ੍ਰਿਸ਼ ਤਾਂ ਇਹ ਸਾਰੇ ਹੀ। ਇੱਥੇ ਨੂੰ ਉੱਪਰ ਚੱਲਦੇ ਆ, ਗਲੀਚਾ ਵਿਛਾਇਆ ਹੋਇਆ। ਉੱਪਰਲੇ ਪਾਸੇ ਜਾਵਾਂਗੇ ਹੁਣ।
ਨਰੇਸ਼ ਕਲਾਸੀ ਇੰਜ ਕਰਕੇ ਗਿਆ ਉਹਨੇ।
ਉੱਪਰ ਆ ਗਏ ਹੁਣ ਅਸੀਂ, ਨਾਮ ਜਪੋ। ਉੱਪਰਲੇ ਪਾਸੇ ਪਹੁੰਚ ਚੁੱਕੇ ਹਾਂ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਨੇ ਇੱਥੇ।
ਹੁਣ ਆਪਾਂ ਨਮਸਕਾਰ ਨਾ ਮਹਾਰਾਜ ਨਾਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੇ, ਸਿੰਘ ਬੈਠੇ ਨੇ। ਦੇਗ ਸਾਹਿਬ ਬਣਾਉਂਦੇ ਜੀ। ਉੱਪਰਲੇ ਪਾਸੇ ਬਿਲਡਿੰਗ ਹੈ ਸਾਰੀ, ਚਾਰੇ ਪਾਸੇ ਤੇ ਦੇਖ ਸਕਦੇ ਇੱਧਰ ਪ੍ਰਸ਼ਾਦ ਮਿਲਦਾ ਹੈ ਤੇ ਸਾਰਾ ਤੁਹਾਨੂੰ ਦਿਖਾ ਦਿੱਤਾ ਹੈ। ਉਰੇ ਪ੍ਰਸ਼ਾਦ ਮਿਲਦਾ ਹੈ, ਸਿੰਘ ਸਾਹਿਬਾਨ ਪ੍ਰਸ਼ਾਦ ਦੇ ਰਹੇ ਨੇ ਤੇ ਪ੍ਰਸ਼ਾਦ।
ਪੰਜ ਪੰਜ ਪਾਤਾ ਬਹੁਤ।
ਵਾਹਿਗੁਰੂ ਸੱਚੇ ਪਾਤਸ਼ਾਹ, ਤੁਹਾਨੂੰ ਤਾਂ ਪ੍ਰਸ਼ਾਦ ਦੇ ਕੇ ਪਾਵਨ ਸਰੂਪ ਨੇ ਕਰਤਾਰਪੁਰ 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 ਪਾਸ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ। ਤੁਹਾਨੂੰ ਅੰਦਰ ਤੇ ਸਾਰਾ ਕੁਛ ਅਸੀਂ ਦਰਸ਼ਨ ਦੀਦਾਰੇ ਉੱਪਰ ਵੀ ਕੀਤੇ ਆ। ਇੱਦਾਂ ਦੇਖ ਲਓ ਕਰਤਾਰਪੁਰ ਸਾਹਿਬ ਉੱਪਰ ਮਹਾਰਾਜ ਦੇ ਦਰਸ਼ਨ ਦੀਦਾਰੇ ਸੰਗਤਾਂ ਕਰਨ ਆਉਂਦੀਆਂ ਨੇ ਤੇ ਧੰਨ ਹੈ ਗੁਰੂ ਨਾਨਕ ਸਾਹਿਬ, ਵੱਡੀ ਤੇਰੀ ਕਮਾਈ ਹੈ, ਵੱਡਾ ਤੂੰ ਦਾਤਿਆ। ਹਾਲੇ ਉੱਪਰ ਹੋਰ ਜਾਣਾ ਜੀ,
ਹਾਂਜੀ ਹਾਂਜੀ।
ਇਹਦੇ ਉੱਪਰ ਫੇਰ ਅਸੀਂ ਚੱਲੇ। ਦਰਸ਼ਨ ਦੀਦਾਰੇ ਖੁੱਲ੍ਹੇ, ਇੱਦਾਂ ਪੌੜੀਆਂ ਨੇ ਤੇ
ਆ ਜਿੰਦਾ ਲੱਗਿਆ ਵਾ ਭਾਈ,
ਤੇ
ਜਿੰਦਾ ਲੱਗਿਆ ਵਾ।
ਹੁਣ ਤਾਂ ਅੱਜ ਲੱਗ ਕੇ ਆਏ ਉੱਪਰ ਤੇ ਬੰਦੇ।
ਉੱਪਰ ਕਿੱਥੇ ਹੈ? ਬਸ ਵੀ ਦੀ ਉੜਦੇ ਆ।
ਅੱਛਾ।
ਤੇ ਅੰਦਰ ਤੁਹਾਨੂੰ ਦਿਖਾ ਦਿੰਦੇ ਹਾਂ ਬਿਲਡਿੰਗ ਆ ਇਹ। ਉੱਪਰਲੇ ਪਾਸਾ ਦ੍ਰਿਸ਼ ਹੈ ਗੁਰਦੁਆਰੇ ਸਾਹਿਬ ਦਾ ਸਾਰਾ। ਇਹ ਗੁਰਦੁਆਰਾ ਸਾਹਿਬ ਹੈ, ਸਾਰਾ ਤੁਹਾਨੂੰ ਦਿਖਾ ਦਿੰਦੇ ਹਾਂ ਕਰਤਾਰਪੁਰ ਸਾਹਿਬ। ਤੇ ਇੱਦਾਂ ਗਲੀਚੇ ਵਿਛਾਏ ਹੋਏ ਆ।
ਇੱਥੇ ਬਸ ਸਾਰਾ ਤੁਹਾਨੂੰ ਦਿਖਾਤਾ ਜੀ ਅਸੀਂ ਨੇ।
ਹੱਥ ਧੋ ਲੈਣੇ, ਹੋਰ ਤਾਂ ਜਾਂਦਾ ਰਿਹਾ ਪਾਣੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।